ਬਠਿੰਡਾ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੱਲ ਵੀ ਕਾਫੀ ਝੜਪ ਆ ਜਿਹੜੀ ਬਠਿੰਡਾ ਦੇ ਵਿੱਚ ਵੇਖਣ ਨੂੰ ਮਿਲੀ ਆ, ਕਿਉਂਕਿ ਹੁਣ ਪਟਿਆਲਾ ਪੁਲਿਸ ਵੱਲੋਂ ਜੋ ਸੰਗਰੂਰ ਜ਼ਿਲ੍ਹੇ ਦੇ ਨਾਲ ਹੱਦਾਂ ਲੱਗਦੀਆਂ ਨੇ, ਉਹਨਾਂ ਨੂੰ ਸੀਲ ਕੀਤਾ ਗਿਆ, ਨਾਕਾਬੰਦੀ ਕੀਤੀ ਗਈ ਆ। ਸਵੇਰ ਤੋਂ ਦੋ ਡੀਐਸਪੀ, ਇੱਕ ਡੀਐਸਪੀ ਨਾਭਾ ਤੇ ਡੀਐਸਪੀ ਦਿਹਾਤੀ, ਕਈ ਥਾਣਿਆਂ ਦੇ ਜਿਹੜੇ ਐਸਐਚਓ ਨੇ, ਏਐਸਆਈ ਨੇ, ਉਹ ਤੈਨਾਤ ਨੇ ਇਸ ਨਾਕੇ ਤੇ, ਕਿਉਂਕਿ ਉਹ ਸੰਗਰੂਰ ਜ਼ਿਲ੍ਹੇ ਦੀ ਹੱਦਬੰਦੀ ਆ, ਪਟਿਆਲਾ ਤੇ ਸੰਗਰੂਰ ਦੀ ਇਹ ਹੱਦਬੰਦੀ ਆ, ਜੋ ਬਠਿੰਡਾ, ਸੰਗਰੂਰ, ਭਵਾਨੀਗੜ੍ਹ ਨੂੰ ਜਾਣਾ ਤਾਂ ਇਹ ਬਿਲਕੁਲ ਇਹ ਰੋਡ ਆ ਜਿੱਥੋਂ ਕਿ ਹੁਣ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਿਤੇ ਕਿਸਾਨ ਇਕੱਠੇ ਨਾ ਹੋ ਸਕਣ, ਕਿਸਾਨ ਇਕੱਠੇ ਹੋ ਕੇ ਬਠਿੰਡਾ ਨਾ ਜਾ ਸਕਣ। ਇਸ ਨੂੰ ਲੈ ਕੇ ਨਾਕਾਬੰਦੀ ਆ ਜਿਹੜੀ ਉਹ ਸਵੇਰ ਤੋਂ ਕੀਤੀ ਗਈ ਆ। ਡੀਐਸਪੀ ਨਾਭਾ ਮਨਦੀਪ ਕੌਰ ਦੇ ਨਾਲ ਗੱਲਬਾਤ ਕਰਾਂਗੇ, ਕਿੰਨਾ ਟਾਈਮ ਨਾਕਾ ਚੱਲੇਗਾ, ਕੋਈ ਕਿਸਾਨ ਕੋਈ ਗ੍ਰਿਫਤਾਰ ਕੀਤਾ ਜਾਂ ਨਹੀਂ ਕੀਤਾ, ਕੀ ਹਾਲਾਤ ਨੇ ਇਸ ਨਾਕੇ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡੀਐਸਪੀ ਸਾਹਿਬ, ਕੀ ਮਾਮਲਾ ਕੀ ਆ, ਪੂਰਾ ਸਮਝਾਓ ਸਾਨੂੰ ਮਾੜਾ ਜਿਹਾ ਜੀ, ਨਾਕਾਬੰਦੀ ਸਵੇਰ ਤੋਂ ਕੀਤੀ ਹੋਈ ਹੈ।
ਐਕਚੁਅਲੀ ਅਸੀਂ ਜਿਹੜਾ ਇਹ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਸਵੇਰ ਦਾ ਮੈਸੇਜ ਲੱਗਾ ਹੋਇਆ ਸੀ, 7 ਵਜੇ ਦੀ ਫੋਰਸ ਜਿਹੜੀ ਇੱਥੇ ਪਹੁੰਚੀ ਹੋਈ ਸੀ ਤੇ ਇੱਥੇ ਨਾਕਾ ਜਿਹੜਾ ਅਸੀਂ ਲਾਇਆ ਹੋਇਆ ਹੈ।
ਕੀ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਕਿ ਜਾਂ ਕਿਸਾਨ ਅੱਗੇ ਜਾਣ ਤੋਂ ਕਿਸ ਤਰ੍ਹਾਂ ਦੇਖ ਰਹੇ ਹੋ ਕਿਸਾਨਾਂ?
ਅਜੇ ਤੱਕ ਤਾਂ ਇੱਥੋਂ ਦੀ ਕੋਈ ਵੀ ਕਿਸਾਨ ਨਿਕਲਿਆ ਨਹੀਂ ਆ, ਬਟ ਜੇ ਕੁਛ ਇਦਾਂ ਦਾ ਮਾਹੌਲ ਹੁੰਦਾ ਆ ਤੇ ਅਸੀਂ ਉਹਨਾਂ ਨੂੰ ਉੱਥੇ ਹੀ ਡਿਟੇਨ ਕਰਾਂਗੇ।
ਬਿਲਕੁਲ, ਕਿਹੜੀਆਂ ਕਿਹੜੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਦਾ ਨਾਭੇ ਦੇ ਵਿੱਚ ਕਾਫੀ ਬੋਲਬਾਲਾ, ਕਿਹੜੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਤੁਸੀਂ ਗ੍ਰਿਫਤਾਰ ਕਰਨਾ ਚਾਹੁੰਦੇ ਹੋ ਤੁਸੀਂ?
ਐਕਚੁਅਲੀ ਇੱਥੇ BKU ਵਾਲਿਆਂ ਦਾ ਥੋੜਾ ਜਿਹਾ ਹੈਗਾ ਆ, ਬਟ ਉਹਨਾਂ ਦਾ ਜਿਹੜਾ ਇੱਕ ਦੰਦਰਾਲੇ ਦਾ ਜਿਹੜੇ ਮੇਨ ਪ੍ਰਧਾਨ ਸੀ, ਉਹ ਤਾਂ ਸਾਨੂੰ ਜਿਹੜਾ ਅਸੀਂ ਪਤਾ ਕੀਤਾ ਵੀ ਉਹ ਤਾਂ ਰਾਤ ਦਾ ਹੀ ਬਠਿੰਡੇ ਜਿਹੜਾ ਪਹੁੰਚ ਗਏ ਆ। ਬਾਕੀ ਜਿਹੜੇ ਹੈਗੇ ਉਹਨਾਂ ਦੇ ਮੈਂਬਰ, ਉਹ ਸਾਰੇ ਇੱਥੇ ਨਾਭੇ 'ਚ ਹੀ ਆ ਜੀ।
ਬਿਲਕੁਲ, ਉਗਰਾਹਾਂ ਦੇ ਨਾਲ ਸੰਬੰਧਿਤ ਨੇ ਜਾਂ ਕੋਈ ਹੋਰ ਯੂਨੀਅਨ ਦੇ ਨਾਲ ਵੀ ਸੰਬੰਧਿਤ ਨੇ ਜਿਹੜੇ ਬਠਿੰਡਾ ਜਾ ਸਕਦੇ ਨੇ?
ਸਿਰਫ ਇਹ BKU ਜਾਂ ਉਗਰਾਹਾਂ ਵਾਲੇ ਹੀ ਆ, ਹੋਰ ਤਾਂ ਇੱਥੇ ਨਾਭੇ ਦੇ ਵਿੱਚ ਕੋਈ ਜਥੇਬੰਦੀ ਨਹੀਂ ਹੈਗੀ ਇਹਨਾਂ ਦੀ।
ਬਿਲਕੁਲ, ਜੋ ਪੁਲਿਸ ਫੋਰਸ ਆ ਜਿਹਦਾ ਨਾਕਾ ਲਗਾਇਆ ਹੋਇਆ, ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਣ ਦੇ ਲਈ ਵੀ ਕਿਤੇ ਕਿਤੇ ਨਾ ਕੋਈ ਮਾਹੌਲ ਆ ਜਿਹੜਾ ਉਹ ਖਰਾਬ ਨਾ ਹੋ ਸਕੇ, ਕਿਉਂਕਿ ਪੁਲਿਸ ਆ ਉਸ ਦਾ ਕੰਮ ਆ ਜਿਹੜਾ ਨਾਕਾਬੰਦੀ ਕਰਨੀ, ਕੰਟਰੋਲ ਕਰਨਾ, ਕਿਸੇ ਸਥਿਤੀ ਕੋਈ ਵਿਗੜ ਨਾ ਜਾਵੇ, ਕਿਉਂਕਿ ਜਿਹੜੇ ਕਿਸਾਨ ਨੇ ਉਹ ਬਠਿੰਡਾ ਨਾ ਜਾ ਸਕਣ, ਉਹ ਕਿਸਾਨਾਂ ਨੂੰ ਇੱਥੇ ਇਸ ਨਾਕੇ ਤੇ ਰੋਕਿਆ ਜਾ ਸਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।